ਕੱਲ੍ਹ ਸੱਲਾ ਰੋਡ ਤੇ ਨਾਕਾ ਲਾਇਆ ਹੋਇਆ ਸੀਗਾ ਔਰ ਉਸੇ ਦੌਰਾਨ ਇੱਕ ਇਨੋਵਾ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਉਹਨੂੰ ਪੁਲਿਸ ਪਾਰਟੀ ਦੇ ਨਾਲ ਰੋਕਿਆ ਗਿਆ। ਰੋਕ ਕੇ ਜਦੋਂ ਉਹਦੀ ਤਲਾਸ਼ੀ ਲਈ ਗਈ ਤੇ ਸਾਡੀ ਟੀਮ ਨੂੰ ਬਹੁਤ ਵੱਡੀ ਸਫਲਤਾ ਪ੍ਰਾਪਤ ਔਰ ਉਹਦੇ ਵਿੱਚ ਇੱਕ ਸਾਡਾ ਇੱਥੋਂ ਲੋਕਲ ਬੰਦਾ, ਜਿਹਦੇ ਤੇ ਸਾਨੂੰ ਕਾਫੀ ਦੇਰ ਤੋਂ ਉਹਦੀਆਂ ਜਿਹੜੀਆਂ ਗਤੀਵਿਧੀਆਂ ਕੁਝ ਸ਼ੱਕੀ ਵੀ ਲੱਗ ਰਹੀਆਂ ਸੀਗੀਆਂ ਔਰ ਅਸੀਂ ਉਹਨੂੰ ਫੋਲੋ ਵੀ ਕਰ ਰਹੇ ਸੀ। ਇਹਦੀ ਐਕਟੀਵਿਟੀ ਅਸੀਂ ਦੇਖੀ ਕਿ ਅੰਮ੍ਰਿਤਸਰ ਵਾਲੀ ਸਾਈਡ ਤੇ ਆ ਔਰ ਫਿਰ ਉੱਥੋਂ ਇਹ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਆਇਆ ਤੇ ਸਾਡੀ ਪੁਲਿਸ ਪਾਰਟੀ ਦੇ ਮੁਸਤੈਦੀ ਦੇ ਨਾਲ ਇਹਨੂੰ ਰੋਕ ਕੇ ਇਹਨਾਂ ਦੇ ਕੋਲੋਂ ਪਾਕਿਸਤਾਨ ਤੋਂ ਮੰਗਵਾਈ ਹੋਈ ਥਰੂ ਡਰੋਨ ਪਾਕਿਸਤਾਨ ਤੋਂ, ਜਿਹਦੇ ਵਿੱਚ ਇਹਦੇ ਪੈਕ ਦੇ ਵਿੱਚ ਬਕਾਇਦਾ ਉਰਦੂ ਦੇ ਜਿਹੜੇ ਲਫ਼ਜ਼ ਦੇ ਨਾਲ ਮੋਹਰਾਂ ਨਾਲ ਦੀਆਂ ਪ੍ਰੋਪਰਲੀ ਜਿਹੜੀ ਫੈਕਟਰੀ ਦੀਆਂ ਮੇਰਾ I think ਉਹ ਵੀ ਨਾਲ ਲੱਗੀਆਂ ਹੋਈਆਂ ਆ, ਦੇਖੀਆਂ ਸੀਗੀਆਂ, ਉਹਨੂੰ ਵੀ ਕਬਜ਼ੇ ਦੇ ਵਿੱਚ ਲਿਆਇਆ। ਇਹਦੇ ਵਿੱਚ ਸਾਨੂੰ 1 ਕਿਲੋ 100 ਗ੍ਰਾਮ ਜਿਹੜੀ ਹੈਰੋਇਨ ਹੈ ਸਾਨੂੰ ਪ੍ਰਾਪਤ ਹੋਈ ਹੈ ਔਰ ਇਹਦੇ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦੇ ਕੋਲੋਂ ਅਸੀਂ ਇਹ ਸਾਰੀ ਰਿਕਵਰੀ ਕੀਤੀ ਆ ਜੀ। ਇੱਕ ਇਹਨਾਂ ਦੇ ਕੋਲੋਂ ਇਨੋਵਾ ਗੱਡੀ ਆ, ਇਨੋਵਾ ਗੱਡੀ ਵੀ ਸਾਡੇ ਕਬਜ਼ੇ ਵਿੱਚ ਆ ਔਰ ਇਹ ਹੈਰੋਇਨ ਵੀ ਸਾਡੇ ਕਬਜ਼ੇ ਵਿੱਚ ਆ। Thank you.